ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਵੇਂ ਹੈਗੀਆਂ ਆਪਣੇ ਕੋਲੇ ਰਾਤ ਦੀਆਂ ਬਚੀਆਂ ਹੋਈਆਂ ਦੋ ਬਾਸੀ ਰੋਟੀਆਂ, ਆਪਾਂ ਇਹਨਾਂ ਨੂੰ ਕਿਵੇਂ ਸਵਾਦਿਸ਼ਟ ਬਣਾ ਕੇ ਖਾ ਸਕਦੇ ਹਾਂ ਤੇ ਇਹ ਬਹੁਤ ਹੀ ਵਧੀਆ ਬਣਦੀ ਹੈ। ਵੈਸੇ ਤਾਂ ਆਪਾਂ ਨੂੰ ਇਹ ਮਤਲਬ ਕਿ ਜਿਹੜੀ ਬਾਸੀ ਰੋਟੀ ਹੁੰਦੀ ਹੈ ਉਹ ਖਾਣੀ ਵੀ ਚਾਹੀਦੀ ਹੈ, ਇਹ ਤਾਕਤ ਵਾਲੀ ਵੀ ਹੁੰਦੀ ਹੈ ਤੇ ਬਹੁਤ ਸਾਰੇ ਜਿਵੇਂ ਕਿ ਆਪਣਾ ਬੀ ਪੀ ਵਗੈਰਾ ਵੱਧਦਾ ਉਹਨਾਂ ਨੂੰ ਵੀ ਕੰਟਰੋਲ ਕਰਦੀ ਹੈ। ਤੇ ਆਪਾਂ ਇਹਨੂੰ ਕਿਵੇਂ ਸਵਾਦਿਸ਼ਟ ਬਣਾ ਕੇ ਖਾ ਸਕਦੇ ਹਾਂ ਜੀ? ਆਪਾਂ ਥੋੜ੍ਹਾ ਲੈਤਾ ਵੇਸਣ, ਆਪਾਂ ਲੈਤਾ ਕੜਛੀ ਡੇਢ ਕੜਛੀ ਆਪਣੇ ਕੋਲੇ ਵੇਸਣ ਹੈ ਜੀ। ਜੇ ਆਪਣੇ ਕੋਲੇ ਵੱਧ ਰੋਟੀਆਂ ਤਾਂ ਆਪਾਂ ਵੱਧ ਵੇਸਣ ਵੀ ਉਹਦੇ ਵਾਸਤੇ ਘੋਲ ਸਕਦੇ ਹਾਂ। ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਿਆਜ਼। ਇਹਨੂੰ ਟੇਸਟੀ ਜਿਹਾ ਬਣਾ ਕੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਖਾ ਸਕਦੇ ਹਾਂ। ਇੱਕ ਪਾਈ ਹੈ ਜੀ ਆਪਾਂ ਇਹਦੇ ਵਿੱਚ ਹਰੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ, ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ, ਨਮਕ ਮਿਰਚ ਪਾ ਲਾਂਗੇ ਆਪਾਂ, ਨਮਕ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਪਾ ਲੈਂਦੇ ਹਾਂ ਜੀ ਆਪਾਂ ਮਿਰਚ, ਥੋੜ੍ਹਾ ਜਿਹਾ ਪਾ ਲੈਂਦੇ ਹਾਂ ਆਪਾਂ ਧਨੀਏ ਦਾ ਪਾਊਡਰ। ਲਓ ਜੀ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਆਪਾਂ ਫਰੈਸ਼ ਧਨੀਆ। ਆਪਾਂ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ ਜੀ ਇਹਨੂੰ ਚੰਗੀ ਤਰ੍ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਪਤਲਾ ਜਿਹਾ ਬੈਟਰ ਤਿਆਰ ਕਰ ਲਾਂਗੇ। ਲਓ ਜੀ, ਇੰਨਾ ਵਧੀਆ ਨਾਸ਼ਤਾ ਬਣਦਾ ਕਿ ਆਪਾਂ ਨੂੰ ਪਤਾ ਹੀ ਨਹੀਂ ਚੱਲਣਾ ਜੇ ਆਪਾਂ ਬਾਸੀ ਰੋਟੀ ਖਾ ਰਹੇ ਹਾਂ ਜਾਂ ਆਪਾਂ ਕੋਈ ਸਪੈਸ਼ਲੀ ਨਾਸ਼ਤਾ ਬਣਾਇਆ। ਲਓ ਜੀ, ਦੇਖੋ ਆਪਾਂ ਐਵੇਂ ਦਾ ਵੇਸਣ ਤਿਆਰ ਕਰਨਾ, ਨਾ ਹੀ ਬਾਹਲਾ ਪਤਲਾ ਤੇ ਨਾ ਹੀ ਬਾਹਲਾ ਗਾੜ੍ਹਾ। ਆਪਾਂ ਇਹਨੂੰ ਇਸ ਤਰ੍ਹਾਂ ਵੀ ਲਾ ਸਕਦੇ ਹਾਂ ਰੋਟੀ ਤੇ, ਤੇ ਜੇ ਆਪਾਂ ਚਾਹੀਏ ਤਾਂ ਇੱਕ ਆਂਡਾ ਵੀ ਪਾ ਸਕਦੇ ਹਾਂ। ਆਪਾਂ ਇੱਕ ਲੈ ਰਹੇ ਹਾਂ ਜੀ ਆਂਡਾ, ਦੇਸੀ ਆਂਡਾ ਲਿੱਤਾ ਆਪਾਂ। ਤੁਸੀਂ ਜੋ ਵੀ ਪਾਉਣਾ ਪਾ ਸਕਦੇ ਹੋ, ਨਹੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਲਓ ਜੀ, ਆਂਡਾ ਆਪਾਂ ਕਰ ਲਿਆ ਮਿਕਸ। ਹੁਣ ਤਵਾ ਆਪਾਂ ਚੱਲ ਗਰਮ ਕਰ ਲੈਂਦੇ ਹਾਂ ਜੀ। ਤਵਾ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਇਹਦੇ ਉੱਤੇ ਤੇਲ, ਘਿਓ, ਜੋ ਵੀ ਤੁਸੀਂ ਲਾਉਂਦੇ ਹੋ। ਹੁਣ ਆਪਾਂ ਪਾ ਦਾਂਗੇ ਜੀ ਇਹਦੇ ਉੱਤੇ ਐ ਰੋਟੀ।
ਜੀ ਆਪਾਂ ਚੰਗੀ ਤਰ੍ਹਾਂ ਘਿਓ ਲਾ ਕੇ ਦੋਨਾਂ ਪਾਸੇ ਇਹਨੂੰ ਪਕਾ ਲਿਆ, ਉਲਟ ਪੁਲਟ ਕਰਕੇ ਇਹਨੂੰ ਆਪਾਂ ਪਕਾ ਲੈਂਦੇ ਹਾਂ ਇਸ ਤਰ੍ਹਾਂ। ਤੇ ਦੇਖੋ ਤੁਸੀਂ ਕਿੰਨਾ ਵਧੀਆ ਪਰੌਂਠਾ ਬਣ ਕੇ ਆਪਣਾ ਤਿਆਰ ਹੋ ਗਿਆ ਤੇ ਬੱਚੇ ਵੀ ਖੁਸ਼ ਹੋ ਜਾਣਗੇ ਇਹਨੂੰ ਖਾ ਕੇ। ਇਸੇ ਤਰ੍ਹਾਂ ਹੀ ਆਪਾਂ ਦੂਜਾ ਵੀ ਬਣਾ ਲਾਂਗੇ। ਲੋ ਜੀ, ਪਰੌਂਠੇ ਆਪਣੇ ਤਿਆਰ ਨੇ, ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਕਿੰਨਾ ਵਧੀਆ ਪਰੌਂਠਾ ਇਹ ਬਣ ਕੇ ਤਿਆਰ ਹੁੰਦਾ, ਬਿਲਕੁਲ ਪੀਜ਼ੇ ਵਰਗਾ ਬਣਦਾ ਤੇ ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਣਗੇ ਤੇ ਹੈਲਦੀ ਵੀ ਬਹੁਤ ਹੈ। ਦੇਖੋ ਤੁਸੀਂ ਕਿੰਨਾ ਵਧੀਆ ਪਰੌਂਠਾ ਬਣਿਆ ਇਹ ਆਪਣਾ, ਬਿਲਕੁਲ ਪਤਾ ਨਹੀਂ ਚੱਲੂਗਾ ਇਹ ਆਪਾਂ ਬਾਸੀ ਰੋਟੀ ਦਾ ਬਣਾਇਆ ਜਾਂ ਆਪਾਂ ਕੋਈ ਫਰੈਸ਼ ਸਪੈਸ਼ਲ ਨਾਸ਼ਤਾ ਬਣਾਇਆ ਹੈਗਾ। ਤੇ ਬਹੁਤ ਹੀ ਵਧੀਆ ਮਤਲਬ ਕਿ ਇਹ ਆਪਣਾ ਪਰੌਂਠਾ ਬਣਦਾ ਜੀ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.